ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਆ ਜਿਹੜਾ 7, 7:15 ਹੋ ਗਏ। ਆਪਾਂ ਹੁਣ ਬਲੌਗ ਸ਼ੁਰੂ ਕੀਤਾ ਜੀ। ਅੱਜ ਆਪਾਂ ਸਾਰੇ ਕੰਮਾਂ ਨੂੰ ਲੇਟ ਹੋ ਗਏ, ਕੁਛ ਆਪਣੇ ਰਿਸ਼ਤੇਦਾਰ ਆ ਗਏ ਸੀ ਸ਼ਾਮ ਜੇ ਨੂੰ। ਪਹਿਲਾਂ ਆਪਾਂ ਸਬਜ਼ੀ ਸੁਬਜ਼ੀਆਂ ਚੀਰਨ ਲੱਗ ਗਏ, ਉਸ ਤੋਂ ਬਾਅਦ ਆਪਣੇ ਰਿਸ਼ਤੇਦਾਰ ਆ ਗਏ। ਹੁਣ ਆਪਾਂ ਸਬਜ਼ੀ ਧਰ ਰੱਖੀ ਹੈ, ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਸਬਜ਼ੀ ਆਪਾਂ ਕੱਦੂ ਦੀ ਬਣਾਵਾਂਗੇ। ਆ ਦੇਖੋ, ਕੱਦੂਕਸ ਕਰਕੇ ਧਰ ਰੱਖਿਆ ਹੈਗਾ। ਇੱਧਰ ਅਜੇ ਦੇਖੋ ਆਪਾਂ ਆਟਾ ਛਾਣ ਰੱਖਿਆ, ਆਟਾ ਗੁੰਨਣਾ ਗਾ। ਇੱਧਰ ਮਸਾਲਾ ਭੁੱਜੀ ਜਾਂਦਾ ਹੈਗਾ। ਇੱਧਰ ਆਪਾਂ ਬਣਾ ਰੱਖੀ ਇੱਕ ਤੋਰੀਆਂ ਦੀ ਸਬਜ਼ੀ, ਬਣਾਈ ਆਪਾਂ ਦੁੱਧ ਪਾ ਕੇ ਤੋਰੀਆਂ ਦੀ। ਹੁਣ ਆਪਾਂ ਮਸਾਲਾ ਭੁੰਨ ਕੇ ਇਹ ਆਪਾਂ ਸਬਜ਼ੀ ਮਸਾਲਾ ਭੁੰਨ ਕੇ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਕੇ ਆਪਾਂ ਕੱਦੂ ਪਾ ਦਾਂਗੇ, ਜਿਹੜਾ ਕੱਦੂਕਸ ਕਰਿਆ ਹੋਇਆ। ਉਹ ਦੇਖੋ ਜੀ ਜਿਹੜਾ, ਤੇ ਇਹ 'ਚ ਆਪਾਂ ਨਿਚੋੜ ਕੇ ਇਸ ਤਰ੍ਹਾਂ ਪਾ ਦਾਂਗੇ ਇਹਦੇ ਵਿੱਚ। ਆਪਾਂ ਪਾਣੀ ਬਿਲਕੁਲ ਨਹੀਂ ਪਾਉਂਦੇ, ਵੀ ਉਸੇ ਪਾਣੀ 'ਚ ਹੀ ਜਿਹੜਾ ਕੱਦੂ ਛੱਡ ਦੂਗਾ ਪਾਣੀ, ਉਸ ਦੇ ਨਾਲ ਹੀ ਇਹ ਪੱਕ ਜੂਗਾ। ਪਿਆਜ਼ ਆਪਣੇ ਬਰਾਊਨ ਜਿਹੇ ਹੋ ਗਏ, ਆਪਾਂ ਮਸਾਲੇ ਪਾ ਦਈਏ। ਆਪਾਂ ਪਾਵਾਂਗੇ ਸਵਾਦ ਅਨੁਸਾਰ ਆਪਣਾ, ਪਾਵਾਂਗੇ ਆਪਾਂ ਗਰਮ ਮਸਾਲਾ, ਪਾਵਾਂਗੇ ਆਪਾਂ ਹਲਦੀ, ਪਾਵਾਂਗੇ ਆਪਾਂ ਨਮਕ, ਇੱਧਰ ਪਾਵਾਂਗੇ ਆਪਾਂ ਲਾਲ ਮਿਰਚ। ਥੋੜ੍ਹਾ ਜਿਹਾ ਆਪਾਂ ਮਸਾਲੇ ਨੂੰ ਸੇਕ ਲਵਾ ਲਾਂਗੇ। ਆਪਾਂ ਪਾ ਦਾਂਗੇ ਜੀ ਸਬਜ਼ੀ ਆਪਣੀ। ਆਹ ਦੇਖੋ। ਕੱਦੂ ਨੇ ਪਾਣੀ ਛੱਡ ਦੇਣਾ, ਇੰਨੇ ਕੁ ਪਾਣੀ ਦੇ ਵਿੱਚ ਹੀ ਆਪਣੀ ਇਹ ਸਬਜ਼ੀ ਰਿੱਝ ਜੂਗੀ। ਆਪਾਂ ਪਾਣੀ ਹੋਰ ਨਹੀਂ ਪਾਉਂਦੇ ਇਹਦੇ ਵਿੱਚ। ਲਓ ਜੀ, ਸਬਜ਼ੀ ਆਪਾਂ ਨੇ ਧਰਤੀ, ਇੱਕ ਸਬਜ਼ੀ ਆਪਾਂ ਨੇ ਬਣਾਤੀ। ਆਪਾਂ ਗੁੰਨਦੀਏ ਹੁਣ ਆਟਾ। ਆਟਾ ਗੁੰਨ ਕੇ ਆਪਾਂ ਪਾਈਏ ਫਿਰ ਕੈਂਪਰ 'ਚ ਬਰਫ਼। ਸ਼ਾਮ ਨੂੰ ਬਸ 7:30 ਹੋ ਗਈ, ਵੇਲਾ ਹੋ ਗਿਆ, ਆਪਾਂ ਇਸ ਵੇਲੇ ਰੋਟੀ ਬਣਾ ਦਿੰਦੇ ਹਾਂ 7:30 ਵਜੇ। ਚਲੋ ਜੀ, ਆਪਾਂ ਰੋਟੀ ਤਾਂ ਹੁਣ ਬਣਾ ਦਾਂਗੇ 10 ਮਿੰਟਾਂ 'ਚ। ਫਿਰ ਜੋ ਰਿਸ਼ਤੇਦਾਰ ਆ ਗਏ, ਉਹਦੇ ਨਾਲ ਵੇਲਾ ਹੋ ਗਿਆ ਆਪਾਂ ਨੂੰ। ਫਿਰ ਇਹ ਵੀ ਹੁਣ ਜਦੋਂ ਨਾ ਆਪਣੇ ਕੋਲ ਹੀ ਨੇ, 4 ਕਿਲੋਮੀਟਰ ਹੈ ਇਹਨਾਂ ਦਾ ਪਿੰਡ। ਬੱਚੇ ਸਕੂਲ ਗਏ ਤੇ ਸਕੂਲ ਤੋਂ ਬਾਅਦ ਫਿਰ ਆਪਣੇ ਕੋਲੇ ਪਹੁੰਚੇ। ਚਲੋ 1 ਘੰਟਾ, 2 ਘੰਟੇ ਲਾ ਕੇ ਮਿਲ ਗਏ। ਹੁਣ ਆਪਾਂ ਆਟਾ ਗੁੰਨਦੀਏ, ਓਨੇ ਚਿਰ 'ਚ ਆਪਣੀ ਸਬਜ਼ੀ ਬਣ ਜੂਗੀ। ਆਟਾ ਗੁੰਨਦੇ ਗੁੰਨਦੇ ਗੁੰਨ ਲਾਂਗੇ ਆਪਾਂ ਆਟਾ। ਲਓ ਜੀ, ਆਟਾ ਆਪਾਂ ਨੇ ਗੁੰਨਤਾ, ਪਾ ਕੇ ਦਈਏ ਪੋਣਾ।
ਆਹ ਟੋਕਰੀ 'ਚ ਆਪਾਂ ਕੇਲੇ ਕੱਢ ਦਈਏ। ਆਹ ਕੇਲੇ ਲਏ ਸੀ। ਆਹ ਕੇਲਿਆਂ ਨੂੰ ਨਾ ਆਪਾਂ ਇਸ ਤਰ੍ਹਾਂ ਕਰਾਂਗੇ। ਆਹ ਦੇਖੋ ਤੁਸੀਂ, ਇਹਦੀ ਜਿਹੜੀ ਜੜ ਜੀ ਆ, ਇਹਨੂੰ ਆਪਾਂ ਲਿਫਾਫੇ ਨਾਲ ਐਵੇਂ ਲਪੇਟ ਦਾਂਗੇ। ਇਹਨੂੰ ਆਪਾਂ ਫਰਿੱਜ 'ਚ ਨਹੀਂ ਧਰਦੇ ਕੇਲੇ ਨੂੰ, ਫਰਿੱਜ 'ਚ ਤਾਂ ਇਹ ਕਾਲੇ ਹੋ ਜਾਂਦੇ ਨੇ। ਆਹ ਦੇਖੋ। ਇਹਦੀ ਕੱਲੀ ਆਪਾਂ ਇਸ ਤਰ੍ਹਾਂ ਜੜ ਲਪੇਟਾਂਗੇ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਅੰਦਰ ਲੈ ਜਾਵਾਂਗੇ, ਉੱਥੇ ਅੰਦਰ ਏਸੀ 'ਚ ਧਰ ਦਾਂਗੇ, ਖਰਾਬ ਨਹੀਂ ਹੁੰਦੀ, 2 ਦਿਨ ਪਏ ਰਹਿਣਗੇ। ਇਹ ਆਪਾਂ ਕੈਂਪਰ 'ਚ ਪਾ ਦਈਏ ਬਰਫ਼। ਕੈਂਪਰ 'ਚ ਬਰਫ਼ ਪਾ ਤੀ ਆਪਾਂ ਨੇ, ਇੱਥੇ ਭਰ ਕੇ ਧਰ ਦਾਂਗੇ ਫਿਲਟਰ ਵਾਲਾ ਪਾਣੀ। ਸਬਜ਼ੀਆਂ ਬਣ ਗਈਆਂ ਆਪਣਾ, ਹੁਣ ਆਪਾਂ ਲਾ ਲਾਂਗੇ ਰੋਟੀ। ਲਓ ਜੀ, ਆਪਾਂ ਰੋਟੀ ਬਣਾਏ। ਚਲੋ ਆਪਾਂ ਸਬਜ਼ੀਆਂ ਬਣਾਤੀਆਂ, ਰੋਟੀ ਬਣਾਤੀ ਆਪਾਂ। ਮੈਂ ਕਿਹਾ 5-4 ਮਿੰਟ ਪਸੀਨਾ ਸੁਕਾ ਲਈਏ, ਫਿਰ ਆਪਾਂ ਨਹਾ ਕੇ ਆਉਂਦੇ ਹਾਂ। ਕੰਮ ਧੰਦੇ ਆਪਾਂ ਬਾਹਰਲੇ ਕਿਚਨ ਦੇ ਸਾਰੇ ਨਿਬੇੜ ਤੇ, ਪਸੀਨਾ ਸੁਕਾ ਲਈਏ, ਫਿਰ ਆਪਾਂ ਪਾਣੀ ਲੈ ਰੱਖਿਆ, ਪਾਣੀ ਪੀ ਲਈਏ, ਮੈਂ ਪਸੀਨਾ ਸੁੱਕ ਜਾਣ ਦਿਓ। ਇੰਨੀ ਗਰਮੀ ਹੋਈ ਪਈ ਆ ਬਹੁਤ ਜ਼ਿਆਦਾ। ਕੱਲ੍ਹ ਇੱਕ ਭਾਦੋਂ ਸੀਗੀ, ਅੱਜ ਦੋ ਭਾਦੋਂ ਹੋ ਗਈ। ਕੱਲ੍ਹ ਮੀਂਹ ਪੈ ਗਿਆ ਸੀਗਾ, ਕੱਲ੍ਹ ਤਾਂ ਵਧੀਆ ਮੌਸਮ ਹੋ ਗਿਆ ਸੀਗਾ ਜੀ। ਅੱਜ ਤਾਂ ਦੋ ਭਾਦੋਂ ਨੇ ਇੰਨੀ ਜ਼ਿਆਦਾ ਗਰਮੀ ਹੋਈ ਪਈ ਆ, ਬਾਹਲੀ ਜ਼ਿਆਦਾ ਗਰਮੈਸ਼ ਹੋਈ ਪਈ ਆ। ਕਹਿੰਦੇ ਹੁੰਦੇ ਨੇ, ਸਿਆਣਿਆਂ ਦੀ ਕਹਾਵਤ ਹੀ ਹੈ ਨਾ, ਸੱਸ ਦੀ ਝਿੜਕੀ ਤੇ ਭਾਦੋਂ ਦੀ ਤਿੜਕੀ ਇੱਕ ਬਰਾਬਰ। ਪਰ ਨਾਲੇ ਕਹਿੰਦੇ ਹੁੰਦੇ ਨੇ, ਕਹਿੰਦੇ ਭਾਦੋਂ ਦਾ ਭਜਾਇਆ ਜੱਟ ਕਹਿੰਦੇ ਸਾਧ ਹੋ ਗਿਆ ਸੀਗਾ ਜੀ। ਇਹ ਸੱਚੀ ਗੱਲ ਹੈ ਜੀ, ਤੁਸੀਂ ਆਪਦੀਆਂ ਨਾਨੀਆਂ ਦਾਦੀਆਂ ਨੂੰ ਪੁੱਛ ਕੇ ਦੇਖਿਓ, ਕਹਾਵਤ ਸੱਚੀ ਆ। ਇੰਨੀ ਜ਼ਿਆਦਾ ਗਰਮੀ ਸੀਗੀ ਇਹ ਭਾਦੋਂ 'ਚ, ਖੇਤ ਕੰਮ ਕਰਦਾ ਕਰਦਾ ਜੱਟ ਛੱਡ ਕੇ ਆ ਗਿਆ ਸੀ। ਕਹਿੰਦਾ ਚਲੋ ਆਪਾਂ ਤਾਂ ਡੇਰੇ 'ਚ ਹੀ ਜਾਂਦੇ ਹਾਂ, ਆਪਾਂ ਤਾਂ ਕੰਮ ਕਰਦੇ ਨਹੀਂ, ਬਾਹਲੀ ਜ਼ਿਆਦਾ ਗਰਮੀ ਆ। ਗਰਮੀ ਹੈ ਹੀ ਬਾਹਲੀ ਜ਼ਿਆਦਾ ਪੈਂਦੀ, ਨਜਾਇਜ਼ ਜ਼ਿਆਦਾ ਗਰਮੀ। ਪਰ ਕੰਮ ਤਾਂ ਫਿਰ ਆਪਾਂ ਨੂੰ ਹੀ ਗੱਲ ਜਿਹੜੇ ਬਿਨਾਂ ਸਰਦਾ ਨਹੀਂ, ਕਰਨਾ ਪੈਂਦਾ ਜੀ। ਰੋਟੀ ਪਾਣੀ ਦੇ ਹੋ ਗਏ, ਮੱਝਾਂ ਦੇ ਹੋ ਗਏ, ਠੀਕ ਹੈ ਜੀ, ਹੋਰ ਕੰਮ ਧੰਦੇ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਖੇਤ ਦੇ ਹੋ ਗਏ। ਇੰਨੇ ਦਿਨ ਇੱਕ ਤਾਂ ਗਰਮੀ ਜ਼ਿਆਦਾ ਹੋ ਜਾਂਦੀ ਆ, ਇੱਕ ਆਪਣੇ ਕੰਮ ਬਾਹਲੇ ਹੋ ਜਾਂਦੇ ਨੇ। ਚਲੋ ਜੀ, ਆਪਾਂ ਪਾਣੀ ਪੀ ਲਈਏ, ਤੁਹਾਨੂੰ ਠਹਿਰ ਕੇ ਮਿਲਦੇ ਹਾਂ। ਚਲੋ ਜੀ, ਆਪਾਂ ਰੋਟੀ ਪਾਣੀ ਖਾ ਲਈਏ, ਆਪਾਂ ਪਹਿਲਾਂ ਨਹਾ ਆਈਏ, ਫਿਰ ਆਪਾਂ ਦੇਖਦੇ ਹਾਂ ਕੀ ਕੰਮ ਧੰਦਾ ਹੋਰ ਬਣਦਾ, ਜੇ ਟਾਈਮ ਰਿਹਾ ਆਪਣੇ ਕੋਲੇ। ਆਪਾਂ ਨੇ ਸੂਟ ਕੱਟਣਾ ਸਵੇਰੇ, ਆਪਣੀ ਸਲਾਹ ਸੀ ਵੀ ਕੰਮ ਧੰਦੇ ਕਰਕੇ ਆਪਾਂ ਸਵੇਰੇ ਕੱਟਦੇ। ਸਵੇਰੇ ਬਸ ਨਹੀਂ ਟਾਈਮ ਲੱਗਿਆ, ਕੱਟਿਆ ਨਹੀਂ ਗਿਆ ਜੀ, ਕੰਮ ਕੁੰਮਾਂ 'ਚ ਐਵੇਂ 12 ਵੱਜ ਗਏ। ਉਦੋਂ ਬਾਅਦ ਆਪਾਂ ਘੰਟਾ ਅੱਧਾ ਘੰਟਾ ਰੈਸਟ ਕਰਨ ਲੱਗ ਗਏ। ਫਿਰ ਆਪਣੇ ਸ਼ਾਮ ਦੇ ਕੰਮਾਂ ਦਾ ਟਾਈਮ ਹੋ ਗਿਆ ਜੀ।
ਚਾਹ ਬਣਾ ਲਓ, ਸਬਜ਼ੀਆਂ ਬਣਾ ਲਓ, ਮੱਝਾਂ ਕੰਨੀ ਹੋ ਜਾਓ, ਸੰਨੀ ਕਰ ਦਿਓ, ਪਾਣੀ ਪਿਲਾ ਲਓ, ਕਿਉਂ ਹੁਣ ਦਿਨ ਛੋਟੇ ਹੋ ਗਏ। ਤੁਹਾਨੂੰ ਦਿਖਾਉਣੇ ਆਪਾਂ। ਆਹ ਦੇਖੋ, ਸੂਟ ਪਿਆ ਆਪਣਾ ਸਵੇਰ ਦਾ, ਐਵੇਂ ਪਿਆ ਜੀ ਕੱਟਣ ਦੇ ਤੋੜੇ। ਐਂ ਸੀ ਵੀ ਚੱਲ ਟਾਈਮ ਲੱਗੂਗਾ, ਕੱਟਦੇ ਆ। ਚਲੋ ਹੁਣ ਦੇਖਦੇ ਹਾਂ ਆਪਾਂ, ਜੇ ਆਪਣੇ ਕੋਲ ਟਾਈਮ ਬਚੇ, ਆਪਣਾ ਲੱਗਿਆ ਮਨ ਜਿਹਾ ਵੀ ਆਪਾਂ ਕੱਟ ਦਿੰਦੇ ਹਾਂ, ਫਿਰ ਕੱਟ ਕੇ ਧਰ ਦਿੰਦੇ ਹਾਂ, ਸਵੇਰੇ ਆਪਾਂ ਨੂੰ ਸਟਿਚ ਕਰਨਾ ਸੌਖਾ ਹੋ ਜਾਊਗਾ, ਕਿ ਆਪਾਂ ਫਿਰ ਮਸ਼ੀਨ ਤੇ ਬਹਿੰਦੇ ਹੋ ਜਾਵਾਂਗੇ। ਨਹੀਂ ਕੱਲ੍ਹ ਪਹਿਲਾਂ ਆਪਣਾ ਅੱਧਾ ਪੌਣਾ ਘੰਟਾ ਸੂਟ ਕੱਟਣ ਤੇ ਲੱਗ ਜਾਊਗਾ, ਫਿਰ ਆਪਾਂ ਮਸ਼ੀਨ ਕੰਨੀ ਜਾਵਾਂਗੇ। ਕਿ ਅੱਜ ਬਹੁਤ ਸਾਰੇ ਕੰਮ ਸੀਗੇ, ਜੇ ਇੱਕ ਦਿਨ ਵਗ ਜਾ ਫਿਰ ਆਪਣੇ ਦੂਜੇ ਦਿਨ ਕੰਮ ਵਧ ਜਾਂਦੇ ਨੇ। ਕੱਪੜੇ ਤੈਅ ਮਾਰ ਲਓ, ਤਾਰ ਤੋਂ ਲਾਹ ਲਓ, ਪ੍ਰੈਸ ਕਰ ਲਓ। ਅੱਜ ਆਪਣੇ ਪ੍ਰੈਸ ਕਰਨ ਵਾਲੇ ਕੱਪੜੇ ਕਾਫੀ ਸੀਗੇ, ਪ੍ਰੈਸ ਕਰੇ, ਦੂਜੇ ਮੇਜ਼ ਤੋਂ ਚੱਕ ਕੇ ਸਾਂਭੇ ਆਪਾਂ ਨੇ। ਖਲਾਰਾ ਬਾਹਲਾ ਪਿਆ ਪਿਆ ਸੀਗਾ ਜੀ ਕੱਪੜਿਆਂ ਦਾ। ਇਸ ਕਰਕੇ ਇਕੱਲੇ ਜਾਣੇ ਨੂੰ ਤਾਂ ਕੰਮ ਨਹੀਂ ਲੋਟ ਆਉਂਦੇ। ਚਲੋ ਵਿੱਚ ਭੱਜ ਨੱਠ ਕਰਕੇ ਆਪਾਂ ਮਸ਼ੀਨ ਤੇ ਬਹਿ ਜਾਂਦੇ ਹਾਂ, ਨਾਲੇ ਦਿਲ ਲੱਗਿਆ ਰਹਿੰਦਾ, ਨਾਲੇ ਚਲੋ ਆਪਣਾ ਕੰਮ ਬਣ ਜਾਂਦਾ ਗਾ, ਨਾਲੇ ਆਪਾਂ ਆਪਦੇ ਸੂਟ ਕਰ ਲੈਂਦੇ ਹਾਂ, ਨਾਲੇ ਆਪਾਂ ਭੈਣ ਭਾਈ ਜਿਹਦੇ ਭੈਣਾਂ ਦੇ ਆਉਂਦੇ ਉਹਨਾਂ ਦਾ ਸਟਿਚ ਕਰ ਦਿੰਦੇ ਹੈਗੇ। ਚਲੋ ਜਿੰਨਾ ਕੁ ਟਾਈਮ ਬਚਦਾ ਆਪਾਂ ਪੂਰਾ ਲਾਹਾ ਲੈਂਦੇ ਹਾਂ ਆਪਦੇ ਟਾਈਮ ਦਾ, ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਸਾਰੇ ਕੰਮਾਂ ਦਾ ਵੀ ਨਿਬੇੜ ਦਈਏ। ਚਲੋ ਆਪਾਂ ਜੀ ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।